ਦੇ ਗੁਰੂ ਸਾਹਿਬ ਜੀ ਸੋਰਠ ਮਹਲਾ 5 ਹਮਰੀ ਗੰਤ ਨਾ ਕਹੀਆ ਕਾਈ ਆਪਣਾ ਬਿਰਤਿ ਪਸ਼ਾ ਆਪ ਤੇ ਰੱਖੇ ਕਰੇ ਪੁਨੀ ਸਦਾ ਸਹਾਰੰਗ ਵਾਣੇ 함ਰੀ ਕੰਤਨ ਕਨੀਆ ਖਾਈ ਆਪਣਾ ਦਿਲ ਪਛਾਨ ਸਦਾ ਸਦਾਰਨ ਮੰਨ ਸਾਜਾ ਸਾਹਿਬ ਸਦ ਮਿਹਰਬਾਨ ਬੰਦ ਪਾਇਆ ਮੇਰੇ ਸਤਿਗੁਰੂ ਪੁਰਾਏ ਹੋਈ ਸਰਬ ਕਲਿਆਣ ਜਿਨ ਸਜਿਆ ਦਿੱਤਾ ਪਹਿਨਣ ਖਾਣ ਆਪਣੇ ਦਾਸ ਕੀ ਆਪ ਪਹਿ ਰੱਖੀ ਨਾਮਿ ਸਦਪੁਰਮਾਨ ਜਿਉ ਪਾਏ ਪਿੰਦ ਜਿਨ ਸਜਿਆ पेन खान अपने दास की आप नानक सदरबान वाहसा वाहिगुरु जी